ਹਾਂਜੀ, ਲੋਕਾਂ ਦੀਆਂ ਵੀਡੀਓ ਵੇਖ ਵੇਖ ਕੇ ਆਖਰ ਤੁਸੀਂ ਸੋਚਿਆ ਕਿ ਇੱਕ YouTube channel ਬਣਾਇਆ ਜਾਵੇ, ਇੱਕ YouTube channel ਬਣਾਇਆ ਜਾਵੇ ਅਤੇ ਕਮਾਈ ਕੀਤੀ ਜਾਵੇ। ਇਸ ਚੈਨਲ ਰਾਹੀਂ ਆਪਣੀ ਫੇਸ ਵੈਲਿਊ ਵੀ ਬਣਾਈ ਜਾਵੇ ਕਿ ਲੋਕ ਮੈਨੂੰ ਜਾਣਨ ਲੱਗ ਜਾਣ। ਜੇ ਸੱਚਮੁੱਚ ਤੁਸੀਂ ਇਹ ਸੋਚ ਲਿਆ ਹੈ ਤਾਂ ਜ਼ਰਾ ਇਹਨਾਂ ਗੱਲਾਂ ਵੱਲ ਜ਼ਰੂਰ ਧਿਆਨ ਰੱਖਿਓ। ਇਹਨਾਂ ਗੱਲਾਂ ਤੇ ਧਿਆਨ ਕਰਕੇ ਹੀ ਤੁਸੀਂ ਇੱਕ ਸਫਲ ਯੂਟਿਊਬਰ ਬਣ ਸਕਦੇ ਹੋ। ਮੰਨ ਲਓ ਤੁਸੀਂ YouTube channel ਬਣਾਉਣਾ ਹੈ, ਚਾਹੁੰਦੇ ਹੋ ਕਿ ਸੋਚਦੇ ਵੀ ਹੋ ਕਿ ਜਿਸ ਤਰ੍ਹਾਂ ਦੀਆਂ ਵੀਡੀਓ ਤੁਸੀਂ YouTube ਤੇ ਦੇਖਦੇ ਹੋ, ਹਰ ਰੋਜ਼ ਕਾਫੀ ਸਮਾਂ ਬਤੀਤ ਕਰਦੇ ਹੋ, ਕਿ ਕਿਸੇ ਵੱਡੇ ਯੂਟਿਊਬਰ ਦੀਆਂ ਵੀਡੀਓ, ਉਹਦਾ ਬੈਕਗ੍ਰਾਉਂਡ ਅਤੇ ਉਹਦੇ ਵਿੱਚ ਵਧੀਆ ਕੈਮਰੇ ਦੀ ਵਰਤੋਂ, ਵਧੀਆ ਮਾਈਕ ਦੀ ਵਰਤੋਂ, ਤੁਸੀਂ ਸੋਚਦੇ ਹੋ ਕਿ ਇਸ ਤਰ੍ਹਾਂ ਦਾ ਯੂਟਿਊਬਰ ਬਣਿਆ ਜਾਵੇ। ਸੋ ਕੱਲਾ ਸੋਚਣ ਨਾਲ ਗੱਡੀ ਨਹੀਂ ਚੱਲਦੀ, ਆਪਾਂ ਨੂੰ ਇਹਦੇ ਤੇ ਕੰਮ ਵੀ ਕਰਨਾ ਪੈਣਾ। ਸੋ ਇਹਦੇ ਵਾਸਤੇ ਕੀ ਕਰਨਾ ਪੈਣਾ? ਪਰ ਤੁਹਾਡੇ ਕੋਲ ਇੰਨੇ ਪੈਸੇ ਨਹੀਂ ਕਿ ਤੁਸੀਂ ਇੱਕ ਵਧੀਆ ਮਾਈਕ ਖਰੀਦ ਸਕੋ, ਇੱਕ ਵਧੀਆ ਕੈਮਰਾ ਖਰੀਦ ਸਕੋ ਜਾਂ ਹੋਰ ਵੀ ਲਾਈਟ ਦਾ ਜੋ ਸਮਾਨ ਹੈ ਤੁਸੀਂ ਉਹ ਖਰੀਦ ਸਕੋ। ਸੋ ਇਹਦੇ ਵਾਸਤੇ ਤੁਸੀਂ ਹੁਣ ਚਿੰਤਾ ਨਹੀਂ ਕਰਨੀ, ਚਿੰਤਾ ਕਰਨ ਦੀ ਲੋੜ ਵੀ ਨਹੀਂ ਹੈ। ਤੁਹਾਡੇ ਕੋਲ ਜਿਹੜਾ ਵੀ ਮੋਬਾਈਲ ਹੈ, ਚਾਹੇ ਉਹ 10,000 ਦਾ, ਚਾਹੇ 15,000 ਦਾ, ਚਾਹੇ 25,000 ਹੈ, ਸਾਰਾ ਕੰਮ ਇਸੇ ਮੋਬਾਈਲ ਤੇ ਕਰਨਾ ਹੈ। ਜਿੰਨੇ ਦਾ ਮਰਜ਼ੀ ਮੋਬਾਈਲ ਹੋਵੇ, ਸਾਰਾ ਕੰਮ ਉਸੇ ਮੋਬਾਈਲ ਰਾਹੀਂ ਕਰ ਸਕਦੇ ਹੋ। ਅਸੀਂ ਲੋਕਾਂ ਨੂੰ ਆਪਣਾ ਕੰਟੈਂਟ ਦਿਖਾਉਣਾ ਹੈ, ਨਾ ਕਿ ਕੈਮਰਾ, ਨਾ ਕਿ ਕੋਈ ਹੋਰ ਚੀਜ਼ ਇਹੋ ਜਿਹੀ, ਜਿਸ ਵਿੱਚ ਚੰਗੀ ਜਾਣਕਾਰੀ ਹੋਵੇ। ਇਹੋ ਜਿਹੀ ਵੀਡੀਓ ਬਣਾਉਣੀ ਹੈ ਤਾਂ ਜੋ ਲੋਕ ਸਾਡੀ ਵੀਡੀਓ ਦੇਖ ਸਕਣ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਣ, ਸਾਨੂੰ ਫੋਲੋ ਕਰ ਸਕਣ। ਇੱਥੇ ਇਹ ਨਹੀਂ ਕਿ ਸਾਡੀ ਵੀਡੀਓ ਵਿੱਚ ਕਿਹੜਾ ਕੈਮਰਾ ਜਾਂ ਕਿਹੜਾ ਮਾਈਕ ਵਰਤਿਆ ਗਿਆ, ਇਹ ਕਿਸੇ ਨਹੀਂ ਦੇਖਣਾ, ਨਾ ਹੀ ਅਸੀਂ ਕਿਸੇ ਦੀ ਵੀਡੀਓ ਵਿੱਚ ਇਹ ਦੇਖਦੇ ਹਾਂ। ਇਸ ਦਾ ਕੋਈ ਮਤਲਬ ਨਹੀਂ ਹੈ। ਤੁਹਾਡਾ ਕੰਟੈਂਟ, ਤੁਹਾਡੇ ਕੰਟੈਂਟ ਦੇ ਵਿੱਚ ਇੰਨੀ ਕੁ ਤਾਕਤ ਹੋਵੇ ਕਿ ਲੋਕ ਤੁਹਾਡੀਆਂ ਵੀਡੀਓ ਦੇਖਣ ਤੇ ਤੁਹਾਡੀ ਵੀਡੀਓ ਦੇਖਣ ਲਈ ਇੰਤਜ਼ਾਰ ਕਰਨ, ਤੁਹਾਡੀ ਫੇਸ ਵੈਲਿਊ ਬਣ ਜੇ ਤੁਹਾਡੇ YouTube channel ਤੇ। YouTube ਦੇ ਉੱਪਰ ਲੋਕ ਤੁਹਾਡੀ ਵੀਡੀਓ ਨੂੰ ਉਡੀਕਿਆ ਕਰਨਗੇ ਕਿ ਆਹ ਵੀਡੀਓ ਅਸੀਂ ਦੇਖਣੀ ਹੈ, ਤਾਂ ਫਿਰ ਤੁਹਾਡਾ ਚੈਨਲ ਮੋਨੀਟਾਈਜ਼ ਵੀ ਹੋਏਗਾ, ਗਰੋ ਵੀ ਹੋਏਗਾ। ਬਸ ਖਿਆਲ ਇਸ ਗੱਲ ਦਾ ਰੱਖੋ ਕਿ ਤੁਹਾਡੀ ਆਵਾਜ਼ ਸਾਫ਼ ਸੁਥਰੀ ਹੋਵੇ, ਲੋਕਾਂ ਦੇ ਸਮਝ ਆਉਣ ਵਾਲੀ ਹੋਵੇ ਅਤੇ ਸਿੰਪਲ ਜਿਹੀ ਐਡੀਟਿੰਗ ਕੀਤੀ ਹੋਵੇ।
ਤੇ ਉਹ ਐਡੀਟਿੰਗ ਕਰਨ ਵਾਸਤੇ ਤੁਸੀਂ ਕੋਈ ਮੁੱਲ ਦਾ ਵਰਜ਼ਨ ਨਹੀਂ ਲੈਣਾ, ਤੁਸੀਂ ਬਿਲਕੁਲ ਫ੍ਰੀ ਵਰਤ ਸਕਦੇ ਹੋ। ਕਾਈਨ ਮਾਸਟਰ, VN app, ਇਨਸ਼ਾਟ ਕੋਈ ਵੀ ਵਰਤ ਸਕਦੇ ਹੋ ਜਿਹੜਾ ਤੁਸੀਂ ਆਸਾਨੀ ਨਾਲ ਚਲਾ ਸਕਦੇ ਹੋ, ਜਿਹਦੇ ਤੇ ਐਡਿਟ ਕਰ ਸਕਦੇ ਹੋ। ਹੁਣ ਇਹਦੀ ਕਿਵੇਂ ਵਰਤੋਂ ਕਰਨੀ ਹੈ? ਅਗਲੀ ਗੱਲ ਇਹ ਹੈ ਕਿ ਤੁਸੀਂ ਇਹ ਸੋਚਣਾ ਕਿ ਤੁਹਾਡੇ ਵਿੱਚ ਕਿਹੋ ਜਿਹੀ ਕਲਾ ਹੈ, ਤੁਹਾਡੇ ਵਿੱਚ ਕਿਹੜਾ ਗੁਣ ਹੈ, ਤੁਹਾਡੇ ਵਿੱਚ ਕਿਹੋ ਜਿਹਾ ਗਿਆਨ ਹੈ, ਤੁਸੀਂ ਕਿਸ ਵਿਸ਼ੇ ਤੇ, ਕਿਸ ਟੌਪਿਕ ਤੇ ਤੁਸੀਂ ਆਪਣੀਆਂ ਵੀਡੀਓ ਬਣਾਉਣੇ ਚਾਹੁੰਦੇ ਹੋ। ਇਹ ਪਹਿਲਾਂ ਸੋਚਣਾ ਤੁਸੀਂ YouTube channel ਸ਼ੁਰੂ ਕਰਨ ਲੱਗਿਆ। ਜੇ ਤੁਸੀਂ ਪੜ੍ਹਾਈ ਕਰ ਰਹੇ ਹੋ ਜਾਂ ਨੌਕਰੀ ਕਰ ਰਹੇ ਹੋ ਜਾਂ ਕੋਈ ਤੁਹਾਡਾ ਹੋਰ ਬਿਜ਼ਨਸ ਹੈ, ਤਾਂ ਥੋੜ੍ਹਾ ਥੋੜ੍ਹਾ ਸਮਾਂ ਕੱਢੋ ਇਸ ਕੰਮ ਵਾਸਤੇ ਹਰ ਰੋਜ਼, ਪਰ ਰੈਗੂਲਰ ਕੰਮ ਕਰਨਾ ਪਏਗਾ। ਜੇ ਤੁਸੀਂ ਯੂਟਿਊਬਰ ਬਣਨਾ ਹੈ, ਆਪਣੀ ਵੀਡੀਓ ਵਾਇਰਲ ਕਰਨੀ ਹੈ, ਆਪਣਾ ਚੈਨਲ ਗਰੋ ਕਰਨਾ ਚਾਹੁੰਦੇ ਹੋ, ਤਾਂ ਤੁਹਾਨੂੰ ਟਾਈਮ ਕੱਢਣਾ ਪਏਗਾ ਤੇ ਤੁਹਾਡਾ ਚੈਨਲ ਵਧੀਆ ਚੱਲੇਗਾ। ਪਰ ਇਹ ਜ਼ਰੂਰੀ ਨਹੀਂ ਕਿ ਤੁਹਾਡੇ ਕੋਲ ਵਧੀਆ ਸਟੂਡੀਓ ਹੋਵੇ ਜਾਂ ਵੱਖਰਾ ਕਮਰਾ ਹੋਵੇ, ਵਧੀਆ ਲਾਈਟ ਦਾ ਪ੍ਰਬੰਧ ਹੋਵੇ, ਇਹਦਾ ਕੋਈ ਮਤਲਬ ਨਹੀਂ ਹੈ। ਕੋਸ਼ਿਸ਼ ਕਰੋ ਤੁਸੀਂ ਖੁੱਲ੍ਹੇ ਦੇ ਵਿੱਚ ਬਾਹਰ ਆਪਣੀ ਵੀਡੀਓ ਸ਼ੂਟ ਕਰੋ, ਜਿਸ ਦੇ ਵਿੱਚ ਤੁਹਾਨੂੰ ਨਾ ਹੀ ਸਟੂਡੀਓ ਦੀ ਲੋੜ ਪਵੇ, ਨਾ ਹੀ ਕੋਈ ਵਧੀਆ ਲਾਈਟ ਦੀ ਲੋੜ ਪਵੇ। ਬਸ ਤੁਹਾਡੇ ਕੋਲ ਜੋ ਹੈ ਉਸੇ ਤੇ ਕੰਮ ਕਰਨਾ ਸ਼ੁਰੂ ਕਰ ਦਿਓ ਤੇ ਤੁਹਾਡਾ ਚੈਨਲ ਚੱਲਣਾ ਸ਼ੁਰੂ ਹੋ ਜਾਏਗਾ। ਆਪਣੇ ਕੰਟੈਂਟ ਤੇ, ਜੋ ਤੁਹਾਡਾ ਕੰਟੈਂਟ ਹੈ ਉਹਦੇ ਤੇ ਫੋਕਸ ਕਰੋ। ਵਧੀਆ ਸਾਫ਼ ਸੁਥਰੀ ਆਵਾਜ਼ ਨਾਲ ਵਧੀਆ ਜਾਣਕਾਰੀ ਜੋ ਤੁਸੀਂ ਦੇਣੀ ਹੈ, ਉਹਦੇ ਵਿੱਚ ਤੁਹਾਡਾ ਵੀਡੀਓ ਦੇ ਵਿੱਚ ਟੌਪਿਕ ਕਲੀਅਰ ਹੋਣਾ ਜ਼ਰੂਰੀ ਹੈ, ਤਾਂ ਕਿ ਲੋਕ ਤੁਹਾਡੀ ਵੀਡੀਓ ਨੂੰ ਉਡੀਕਦੇ ਰਹਿਣ ਕਿ ਭਾਈ ਇਹਨਾਂ ਦੀ ਵੀਡੀਓ ਆਏਗੀ, ਅਸੀਂ ਦੇਖਾਂਗੇ, ਸਾਨੂੰ ਕੋਈ ਗਿਆਨ ਮਿਲਦਾ, ਸਾਨੂੰ ਕੋਈ ਜਾਣਕਾਰੀ ਮਿਲਦੀ ਹੈ। ਅਗਲੀ ਗੱਲ ਇਹ ਹੈ, ਵੀਡੀਓ ਹਰ ਰੋਜ਼ ਅਪਲੋਡ ਕਰੋ, ਚਾਹੇ ਇੱਕ ਵੀਡੀਓ ਹੀ ਕਰੋ। ਜਦੋਂ YouTube channel ਬਣਾਉਣਾ ਹੈ, ਤੁਸੀਂ ਲੌਂਗ ਵੀਡੀਓ ਤੇ ਕੰਮ ਕਰਨਾ ਸ਼ੁਰੂ ਕਰ ਦਿਓ, ਵੱਡੀਆਂ ਵੀਡੀਓ ਤੇ ਕੰਮ ਕਰਨਾ ਸ਼ੁਰੂ ਕਰ ਦਿਓ। ਤੁਹਾਡੀ ਵੀਡੀਓ ਘੱਟੋ ਘੱਟ 3 ਮਿੰਟ ਤੋਂ ਉੱਪਰ, 3 ਮਿੰਟ ਤੋਂ ਵੱਧ ਦੀ ਹੋਣੀ ਚਾਹੀਦੀ ਹੈ, ਤਾਂ ਕਿ ਤੁਹਾਡੇ ਜਿਹੜੇ ਵੀ ਸਬਸਕ੍ਰਾਈਬਰ ਨੇ ਉਹ ਤੁਹਾਡੇ ਤੋਂ ਕੁਝ ਗਿਆਨ, ਕੁਝ ਜਾਣਕਾਰੀ ਵਧੀਆ ਤਰੀਕੇ ਨਾਲ ਲੈ ਸਕਣ, ਸਮਝ ਸਕਣ। ਸੋ ਦੋਸਤੋ, ਇਹਨਾਂ ਗੱਲਾਂ ਦਾ ਧਿਆਨ ਰੱਖ ਕੇ ਤੁਸੀਂ ਆਪਣਾ YouTube channel start ਕਰੋ ਅਤੇ ਵਧੀਆ ਕਮਾਈ ਕਰ ਸਕਦੇ ਹੋ। ਕਮਾਈ ਕੋਈ ਇੱਕ ਦਿਨ ਦੇ ਵਿੱਚ ਸ਼ੁਰੂ ਨਹੀਂ ਹੁੰਦੀ। ਅੱਜ ਕੰਮ ਸ਼ੁਰੂ ਕਰੋਗੇ, 2 ਦਿਨ, 4 ਦਿਨ, 10 ਦਿਨ, ਮਹੀਨਾ, 2 ਮਹੀਨਿਆਂ ਦੇ ਵਿੱਚ ਵਿੱਚ ਤੁਹਾਡਾ ਚੈਨਲ ਗਰੋ ਕਰੇਗਾ, ਜੇ ਤੁਸੀਂ ਆਪਣੇ ਚੈਨਲ ਤੇ ਰੈਗੂਲਰ ਕੰਮ ਕਰੋਗੇ ਤਾਂ। ਸੋ ਦੋਸਤੋ, ਤੁਹਾਡੇ ਨਾਲ ਇਸ ਤਰ੍ਹਾਂ ਦੀਆਂ ਵੀਡੀਓ ਲੈ ਕੇ ਹਾਜ਼ਰ ਹੋਇਆ ਕਰਾਂਗੇ, ਤੁਹਾਡੇ ਗਿਆਨ ਦੇ ਵਿੱਚ ਵਾਧਾ ਹੋਇਆ ਕਰੇਗਾ। ਸੋ ਮੋਟੀਵੇਸ਼ਨਲ ਵੀਡੀਓ ਜ਼ਰੂਰ ਵੇਖੋ ਤੇ ਅੱਗੇ ਹੋਰ ਅਸੀਂ ਵੀਡੀਓ ਲੈ ਕੇ ਆਵਾਂਗੇ। ਜੇ ਪਹਿਲੀ ਵਾਰੀ ਸਾਡੇ ਚੈਨਲ ਤੇ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਸਾਡੀਆਂ ਹੋਰ ਵੀਡੀਓ ਤੁਸੀਂ ਦੇਖਦੇ ਰਹੋ। ਬਹੁਤ ਬਹੁਤ ਧੰਨਵਾਦ ਜੀ।